ਰਹਿੰਦੇ ਹਾਂ ਨਾ kalyug 'ਚ, ਇਹ ਸਾਡੇ ਨਾਲ ਇੰਨੀ ਜ਼ਿਆਦਤੀ ਸ਼ੁਰੂ ਕਰ ਦਿੰਦਾ ਹੈ, ਇੰਨਾ ਸੰਸਾਰ ਦਾ ਨਿਯਮ ਬਦਲ ਜਾਂਦਾ ਹੈ। ਰਾਜੇ ਇੰਨੇ ਕਸਾਈ ਹੋ ਜਾਂਦੇ ਨੇ, ਪਰਜਾ ਇੰਨੀ ਕਰਪਟ ਹੋ ਜਾਂਦੀ ਹੈ, ਬੇਚੈਨੀ ਹੱਦ ਤੋਂ ਵੱਧ ਜਾਂਦੀ ਹੈ, ਕਲ੍ਹਾ ਤੇ ਕਲੇਸ਼ ਇੰਨਾ ਵੱਧ ਜਾਂਦਾ ਕਿ ਲੜ ਲੜ ਕੇ ਮਰ ਜਾਂਦੇ ਨੇ ਆਪੇ ਹੀ। ਇਹੋ ਜਿਹੇ ਹਥਿਆਰ ਬਣ ਜਾਂਦੇ ਨੇ ਕਿ ਇੱਕ ਬੰਦੇ ਨੇ ਚਲਾ ਤਾ ਸਾਰੇ ਹੀ ਮਰ ਜੂ ਦੁਨੀਆ ਜਿੰਨੀ ਹੈ ਅਰਥ ਪਲੈਨਟ। ਕੁਛ ਪਾਪਾਂ ਦੇ ਬਲ ਹੋਣ ਜਾਂ ਵਧਣ ਨਾਲ, ਆਦਮੀ ਦੀ ਗੈਰ ਜ਼ਿੰਮੇਵਾਰੀ ਵਧਣ ਦੇ ਨਾਲ ਜਿਹੜਾ ਅਸਮਾਨ ਹੈ ਸਾਡੇ ਉੱਤੇ, ਇਹ ਧਿਆਨ ਨਾਲ ਗੱਲ ਪੜ੍ਹੇ ਲਿਖਿਆਂ ਦੀ ਹੈ, ਸਮਝਣ ਵਾਲੀ ਹੈ, ਉਹ ਇਹ ਹੈ ਕਿ ਸਾਡੇ ਉੱਤੇ ਇੱਥੋਂ 30 ਮੀਲ ਤੇ ਉੱਤੇ ਜੇ ਅਸੀਂ ਜਾਂਦੇ ਹਾਂ ਨਾ, ਇੱਥੇ ਇੱਕ ਕ੍ਰੈਸਟ ਹੈ, ਕ੍ਰੈਸਟ ਅੰਗਰੇਜ਼ੀ ਦਾ ਅੱਖਰ ਹੈ। ਉਹ ਇਹ ਹੈ ਵੀ ਇਹਦੇ ਆਲੇ ਦੁਆਲੇ ਇੱਕ ਪਰਦਾ ਜਿਹਾ ਹੈ, ਕਾਫੀ ਕਿੰਨੇ ਮੀਲ ਚੌੜਾ। ਜਿਵੇਂ ਆਂਡਾ ਹੁੰਦਾ ਹੈ, ਆਂਡੇ ਦੇ ਉੱਤੇ ਹੁੰਦਾ ਨਾ ਪਤਲਾ ਜਿਹਾ, ਤੇ ਇੱਕ ਉਹਦੇ ਹੋਰ ਹੁੰਦਾ ਵਿੱਚ। ਜਿਵੇਂ ਠੀਕ ਆਂਡਾ ਹੈ, ਇਹਨੂੰ ਤਾਂ ਹੀ ਅੰਡ ਕਹਿੰਦੇ ਨੇ ਇਹਨੂੰ, ਇਹ ਆਂਡਿਆਂ ਵਰਗੇ ਨੇ ਸਾਰੇ, ਉਹਨੂੰ ਕ੍ਰੈਸਟ ਕਹਿੰਦੇ ਨੇ। ਇਹ ਜਦੋਂ ਬੰਦੇ ਗਲਤ ਹੋ ਜਾਂਦੇ ਨੇ, ਤਮਾਕੂ ਬਹੁਤਾ ਪੀਣ ਲੱਗ ਜਾਣ, ਵਾਤਾਵਰਨ ਗੰਦਾ ਕਰ ਦੇਣ, ਤਾਂ ਉਹਦਾ ਸੰਤੁਲਨ ਵਿਗੜ ਜਾਂਦਾ। ਉੱਤੋਂ ਵਿਗੜ ਕੇ ਉਹਦੇ 'ਚ ਗਲੀ ਹੋ ਜਾਂਦੀ ਆ ਹੌਲੀ ਹੌਲੀ। ਜਦ ਗਲੀ ਹੋ ਗਈ ਤਾਂ ਗਰਮੀ ਵੱਧ ਜਾਏਗੀ, ਗਰਮੀ ਵਧਿਆ ਤਾਂ ਸਮੁੰਦਰ ਜਿਹੜਾ ਜੰਮਿਆ ਹੋਇਆ ਪਿਘਲਣਾ ਸ਼ੁਰੂ ਹੋ ਜਾਏਗਾ, ਪਹਾੜਾਂ ਦੇ ਗਲੇਸ਼ੀਅਰ ਪਿਘਲਣੇ ਸ਼ੁਰੂ ਹੋ ਜਾਣਗੇ ਤੇ ਪਾਣੀ ਇੰਨਾ ਚੜ੍ਹ ਜਾਏਗਾ ਧਰਤੀ ਉਹਦੇ ਵਿੱਚ ਡੁੱਬ ਜਾਂਦੀ ਹੈ। ਇਹਨੂੰ ਕਹਿੰਦੇ ਪਾਣੀ ਦੀ ਪਰਲੋ ਆ ਗਈ। ਇੰਨੀਆਂ ਬਿਮਾਰੀਆਂ ਪੈ ਜਾਣਗੀਆਂ ਕਿ ਕੋਈ ਬਿਰਲਾ ਬਿਰਲਾ ਪੁਰਸ਼ ਬਚੇਗਾ, ਜਾਂ ਆਦਮੀ ਦੀ ਬੁੱਧੀ ਐਸੀ ਭ੍ਰਿਸ਼ਟ ਹੋ ਜਾਏਗੀ ਕਿ ਉਹ ਐਟੋਮਿਕ ਬੰਬ ਚਲਾਉਣੇ ਸ਼ੁਰੂ ਕਰ ਦੇਗਾ, ਜ਼ਹਿਰੀਲੀਆਂ ਗੈਸਾਂ ਚਲਾ ਦੇਗਾ ਤੇ ਬੰਦੇ ਮਰ ਜਾਣਗੇ। ਇਹ kalyug ਦੀ ਉਮਰ ਅੱਜ ਤੱਕ ਨਹੀਂ ਕਦੇ ਪੂਰੀ ਹੋਈ, 4,32,000 ਸਾਲ ਇਹਦੇ 'ਚ ਬੰਦੇ ਨਹੀਂ ਰਹਿੰਦੇ। ਇਹ ਵੱਧ ਤੋਂ ਵੱਧ 20,000 ਸਾਲ ਹੁੰਦਾ, ਇਹ ਤੋਂ ਗਾਹਾਂ ਫਿਰ ਸੁੰਨਾ ਪਿਆ ਰਹਿੰਦਾ, ਖਤਮ ਹੋ ਜਾਂਦੀ ਹੈ ਦੁਨੀਆ, ਸੁੰਨਾ ਪਿਆ ਰਹੂ। ਕੋਈ ਕੋਈ ਬੰਦਾ ਕਿਤੇ ਕਿਤੇ ਸ਼ਾਇਦ ਬਚ ਜਾਵੇ ਤਾਂ ਬਚ ਜਾਵੇ, ਮੁੜ ਕੇ ਫੇਰ ਆਬਾਦੀ ਸ਼ੁਰੂ ਹੁੰਦੀ ਹੈ। ਇਹ kalyug ਦੇ ਅੰਦਰ ਇੰਨੇ ਰੌਲੇ ਗੋਲੇ ਦੇ ਅੰਦਰ ਸਾਡਾ ਫੇਰ ਲੰਘਣ ਦਾ ਕੀ ਇੰਤਜ਼ਾਮ ਹੈ ਪਰਮੇਸ਼ਰ ਨੇ ਕਰਿਆ। ਉਹ ਮਹਾਰਾਜ ਜੀ ਨੇ ਨਾਮ ਲਿਆਂਦਾ, ਨਾਨਕ ਕੇ ਘਰ ਕੇਵਲ ਨਾਮ। ਨਾਮ ਦਾ ਫਲ ਕਿੰਨਾ ਹੈ? ਕਰੋੜਾਂ ਜੱਗ ਕਰੇ ਹੋਏ ਇਹਦੇ ਮੁਕਾਬਲੇ ਤੇ ਨਹੀਂ ਪਹੁੰਚਦੇ। ਪੁੰਨ ਦਾਨ ਤੀਰਥ ਯਾਤਰਾ ਕੀਤੀਆਂ ਹੋਈਆਂ ਨਾਮ ਦੇ ਬਰਾਬਰ ਨਹੀਂ ਪਹੁੰਚਦੀਆਂ। ਇੱਕ ਤਾਂ ਸਾਨੂੰ ਨਾਮ ਮਹਾਰਾਜ ਨੇ ਦੱਸਤਾ ਵੀ ਤੁਸੀਂ ਨਾਮ ਜਪੋ।